ਤੂੰ ਹੀ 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 ਤੂੰ ਹੀ। ਪਬਰ ਤੂੰ ਹਰਿਆਵਲਾ, ਪਬਰ ਤੂੰ ਹਰਿਆਵਲਾ। ਪਬਰ ਤੂੰ ਹਰਿਆਵਲਾ, ਪਬਰ ਤੂੰ ਹਰਿਆਵਲਾ। ਕਮਲਾ ਕੰਚਨ ਵੰਨ, ਹਾਂ ਕਮਲਾ ਕੰਚਨ ਵੰਨ। ਪਬਰ ਤੂੰ ਹਰਿਆਵਲਾ, ਪਬਰ ਤੂੰ ਹਰਿਆਵਲਾ। ਕਮਲਾ ਕੰਚਨ ਵੰਨ, ਕਮਲਾ ਪਬਰ ਤੂੰ ਹਰਿਆਵਲਾ, ਪਬਰ ਤੂੰ ਹਰਿਆਵਲਾ।
ਕੈ ਦੋਖੜੈ ਸੜਿਓ ਏ, ਕੈ ਦੋਖੜੈ ਸੜਿਓ ਏ, ਕਾਲੀ ਹੋਇਆ ਦੇਵਰੀ। ਕੈ ਦੋਖੜੈ ਸੜਿਓ ਏ, ਹਾਂ ਹਾਂ ਕੈ ਦੋਖੜੈ ਸੜਿਓ ਏ, ਕਾਲੀ ਹੋਇਆ ਦੇਵਰੀ, ਕਾਲੀ ਹੋਇਆ ਦੇਵਰੀ। ਨਾਨਕ ਮੈਂ ਤਨ ਭੰਗ, ਨਾਨਕ ਮੈਂ ਤਨ ਭੰਗ। ਪਬਰ ਤੂੰ ਹਰਿਆਵਲਾ, ਪਬਰ ਤੂੰ ਹਰਿਆਵਲਾ। ਕਮਲਾ ਕੰਚਨ ਵੰਨ, ਕਮਲਾ ਕੰਚਨ ਵੰਨ। ਪਬਰ ਤੂੰ ਹਰਿਆਵਲਾ, ਪਬਰ ਤੂੰ ਹਰਿਆਵਲਾ। ਪਿਆਰੀ ਸਾਧ ਸੰਗਤ ਜੀ, ਇਹ ਸ਼ਬਦ ਸ਼ਲੋਕ ਵਾਰਾਂ ਤੇ ਵਧੀਕ ਗੁਰੂ ਗ੍ਰੰਥ ਸਾਹਿਬ ਵਿੱਚ 1412 ਨੰਬਰ ਪੰਨੇ ਤੇ ਅੰਕਿਤ ਹੈ। ਜਿਵੇਂ ਕਿ ਸਿਰਲੇਖ ਲਿਖਿਆ ਹੈ, ਉੱਥੋਂ ਪਤਾ ਲੱਗਦਾ ਵੀ ਇਹ ਸ਼ਲੋਕ ਹੈ।
ਤੇ ਸ਼ਲੋਕ ਵਾਰਾਂ ਤੇ ਵਧੀਕ ਵਾਰਾਂ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹਨ ਅਤੇ ਸਾਰੀਆਂ ਵਾਰਾਂ ਦੇ ਨਾਲ ਉਹਨਾਂ ਦੇ ਮਜ਼ਮੂਨ ਦੇ ਨਾਲ ਰਲਾ ਕੇ ਗੁਰੂ ਅਰਜਨ ਪਾਤਸ਼ਾਹ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਦੱਸੀ ਟੈਕਨੀਕ ਜੁਗਤ ਮੁਤਾਬਕ ਸ਼ਲੋਕ ਦਰਜ ਕੀਤੇ। ਜਿਵੇਂ ਆਸਾ ਕੀ ਵਾਰ ਦੇ ਉੱਪਰ ਲਿਖਿਆ, ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਟੈਕਨੀਕ ਕਿ ਵਾਰ ਦੇ ਨਾਲ ਸ਼ਲੋਕ ਨੂੰ ਮਿਲਾ ਕੇ ਦਰਜ ਕਰਨਾ, ਬਾਣੀ ਦੇ ਪੂਰੇ ਪ੍ਰਕਰਨ ਨੂੰ ਖੋਲ੍ਹਣ ਵਾਸਤੇ ਬੜੇ ਢੰਗ ਦੇ ਨਾਲ ਗੁਰੂ ਪਾਤਸ਼ਾਹ ਜੀ ਦੀ ਵਿਲੱਖਣ ਦੇਣ। ਤੇ ਕੁਝ ਸ਼ਲੋਕ ਜਿਹੜੇ ਵਾਰਾਂ ਤੋਂ ਵਧੀਕ ਵਧੇ ਹੋਏ, ਉਹ ਸ਼ਲੋਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ 1412 ਨੰਬਰ ਪੰਨੇ ਤੇ ਜਿਸ ਤਰ੍ਹਾਂ ਲੜੀਵਾਰ ਜਿੱਥੋਂ ਇਹ ਸ਼ਲੋਕ ਵਾਰਾਂ ਤੇ ਵਧੀਕ ਦਾ ਪ੍ਰਕਰਨ ਸ਼ੁਰੂ ਹੁੰਦਾ ਹੈ, ਉੱਥੇ ਦਰਜ ਕੀਤੇ ਗਏ। ਉੱਥੇ ਵਾਰਾਂ ਨਹੀਂ ਨੇ, ਉੱਥੇ ਲੜੀਵਾਰ ਸ਼ਲੋਕ ਨੇ। ਅਤੇ ਇਹ ਸ਼ਲੋਕ ਨੰਬਰ ਉਹਨਾਂ ਵਾਰਾਂ ਤੇ ਵਧੀਕ ਵਾਲੇ ਸ਼ਲੋਕਾਂ 'ਚ 30 ਨੰਬਰ ਹੈ। ਸੋ ਅੱਜ ਅਸੀਂ ਵਾਰਾਂ ਤੇ ਵਧੀਕ ਦਾ ਮਹਿਲਾ ਪਹਿਲਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਲੋਕ ਹਨ, ਉਹਨਾਂ ਚੋਂ 30ਵੇਂ ਸ਼ਲੋਕ ਨੂੰ ਅਸੀਂ ਅੱਜ ਸਮਝਣ ਦਾ ਯਤਨ ਕਰਦੇ ਹਾਂ। ਪਬਰ ਤੂੰ ਹਰੀਆਵਲਾ। ਪੱਬਰ ਕਹਿੰਦੇ ਨੇ ਸਿੰਪਲ ਲੈਂਗੁਏਜ ਵਿੱਚ ਇੱਕ ਪੌਂਡ, ਇੱਕ ਛੱਪੜ, ਇੱਕ ਐਸੀ ਥਾਂ ਜਿਸ ਨੂੰ ਇੰਗਲਿਸ਼ ਵਿੱਚ ਅਸੀਂ ਕ੍ਰੀਕ ਕਹਿ ਸਕਦੇ ਹਾਂ, ਜਿੱਥੇ ਚਾਰੋਂ ਪਾਸੋਂ ਪਾਣੀ ਆ ਕੇ ਠਹਿਰ ਜਾਂਦਾ ਹੈ, ਪੱਬਰ। ਤਾਂ ਗੁਰੂ ਨਾਨਕ ਪਾਤਸ਼ਾਹ ਬੜਾ ਸੋਹਣਾ ਇੱਕ ਐਸਾ ਢੰਗ ਵਰਤਦੇ ਨੇ ਕਿ ਜੋ ਸਾਰੀ ਦੁਨੀਆ ਦੀ ਸਾਈਕੀ ਹੈ। ਸਾਰੀ ਦੁਨੀਆ ਦੀ ਸਾਈਕੀ ਇਸ ਤਰ੍ਹਾਂ ਹੈ ਕਿ ਦੁਨੀਆ ਨੂੰ ਜਦੋਂ ਕੁਝ ਸਮਝਣਾ ਹੋਵੇ ਤਾਂ ਲੋਕੀ ਇਲਿਊਜ਼ਨ ਕ੍ਰੀਏਟ ਕਰ ਲੈਂਦੇ ਨੇ ਕੁਝ ਗੱਲ ਨੂੰ ਸਮਝਣ ਵਾਸਤੇ। ਉਹ ਜਿਸ ਤਰੀਕੇ ਨਾਲ ਇਲਿਊਜ਼ਨ ਕ੍ਰੀਏਟ ਕਰਦੇ ਨੇ, ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਪੱਬਰ ਨੂੰ ਸਵਾਲ ਕਰਦੇ ਨੇ। ਪੱਬਰ ਦਾ ਸੀਨ ਬਣਾ ਦਿੱਤਾ, ਉਹਨੂੰ ਮੁਖਾਤਿਬ ਕਰਕੇ ਉਹਨੂੰ ਸਵਾਲ ਕਰ ਰਹੇ ਨੇ। ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਵੰਨ।
ਕੰਵਲ ਵਰਗੇ, ਕੰਵਲ ਦੇ ਫੁੱਲ, ਕੰਚਨ ਵੰਨ ਸੋਨੇ ਦੇ ਰੰਗ ਵਰਗੇ, ਭਾਵ ਬੜੇ ਪ੍ਰਫੁੱਲਤ, ਬੜੇ ਬਲੌਸਮਿੰਗ, ਬੜੇ ਖਿੜੇ ਹੋਏ, ਬੜੇ ਫਰੈਸ਼ ਤੇਰੇ ਵਿੱਚ ਹੁੰਦੇ ਸਨ। ਕੈ ਦੋਖੜੈ ਸੜਿਓਏ, ਤੂੰ ਕੀ ਦੋਖ ਕੀਤਾ ਹੈ? ਦੋਖ ਗੁਰਮੁਖੀ ਦਾ ਜਾਂ PUNJABI ਦਾ ਲਫ਼ਜ਼ ਹੈ, ਦਰਅਸਲ ਆਪਣੀ ਬੋਲੀ ਵਿੱਚ ਦੋਖ ਹੁੰਦਾ ਸੀ ਦੋਸ਼, ਕਸੂਰ, ਗਲਤੀ, ਮਿਸਟੇਕ। ਤੂੰ ਕੀ ਐਸਾ ਕੀਤਾ? ਕੈ ਦੋਖੜੈ ਸੜਿਓਏ, ਹੁਣ ਤੂੰ ਸੜ ਗਿਆ। You used to be very fresh, very green. Fragrance ਆਉਂਦੀ ਸੀ ਤੇਰੇ ਚੋਂ, ਖੁਸ਼ਬੂ ਆਉਂਦੀ ਸੀ। ਕੈ ਦੋਖੜੈ ਸੜਿਓਏ, ਕਿਹੜੇ ਕਾਰਨ ਕਰਕੇ, ਕਿਹੜੇ ਗੁਨਾਹ ਕਰਕੇ ਤੂੰ ਸੜ ਗਿਆ ਹੈ ਅੱਜ। ਕਾਲੀ ਹੋਈਆ ਦਿਉਰੀ। ਦਿਉਰੀ ਮੀਨਸ ਤੇਰੀ ਹੈ ਇਨ ਵਨ ਪੀਸ, ਤੇਰੀ ਹੈ ਸਾਰਾ ਸਰੀਰ, ਤੇਰੀ ਹੈ ਦੇਹ ਕਾਲੀ ਹੋ ਗਈ ਹੈ, ਜਿੱਥੇ ਪਾਣੀ ਬੜੀ ਦੇਰ ਠਹਿਰਿਆ ਰਵੇ, ਉੱਤੇ ਜਾਲਾ ਵੀ ਜੰਮ ਜਾਏ ਔਰ ਉਹਦੇ ਵਿੱਚ ਮੱਛਰ ਵੀ ਪੈ ਜਾਣ ਤੇ ਉਹਦੇ ਚੋਂ ਬੋ ਵੀ ਆ ਰਹੀ ਹੋਵੇ। ਤਾਂ ਇਸ ਸੀਨ ਨੂੰ ਗੁਰੂ ਸਾਹਿਬ ਪੁੱਛ ਰਹੇ ਨੇ ਪੱਬਰ ਨੂੰ ਬਣਾ ਕੇ ਕਿ ਤੇਰੀ ਦਿਉਰੀ ਕਾਲੀ ਕਿਉਂ ਹੋ ਗਈ ਹੈ? ਫੁੱਲ ਕੋਈ ਖਿੜੇ ਨਹੀਂ ਹੋਏ ਤੇ ਤੇਰੇ ਚੋਂ ਫਰੈਗਰੈਂਸ ਵੀ ਨਹੀਂ ਆ ਰਹੀ। ਕਾਲੀ ਹੋਈਆ ਦਿਉਰੀ। ਨਾਨਕ ਜੀ ਆਖਦੇ ਨੇ, ਉਹਨੂੰ ਪੁੱਛਦੇ ਨੇ, ਮੈਂ ਤਨ ਭੰਗ। ਕਿਤਨਾ ਸੋਹਣਾ ਢੰਗ ਹੈ। ਗੁਰੂ ਨਾਨਕ ਪਾਤਸ਼ਾਹ ਮੈਂ ਲਗਾ ਕੇ ਪੱਬਰ ਨਾਲ ਗੱਲ ਕਰਕੇ ਔਰ ਫਸਟ ਪਰਸਨ ਦੀ ਲੈਂਗੁਏਜ ਵਿੱਚ ਆਪਣੇ ਤੇ ਢੁਕਾ ਕੇ ਦੁਨੀਆ ਨੂੰ ਸਮਝਾਉਣ ਦਾ ਢੰਗ ਵਰਤਦੇ ਨੇ। ਅਸੀਂ ਕਹਿੰਦੇ ਹਾਂ ਤੂੰ ਚੇਂਜ ਹੋ, ਤੇ ਸਾਰੀ ਦੁਨੀਆ ਨੂੰ ਇਹ ਗੱਲ ਪਤਾ ਹੈ ਕਿ ਜਦੋਂ ਅਸੀਂ ਤੂੰ ਕਰਦੇ ਹਾਂ ਤੇ ਤਿੰਨ ਉਂਗਲਾਂ ਸਾਡੇ ਵੱਲ ਹੁੰਦੀਆਂ ਨੇ, ਲੇਕਿਨ ਅਸੀਂ ਇਹ ਤਿੰਨ ਉਂਗਲਾਂ ਨੂੰ ਭੁੱਲ ਜਾਂਦੇ ਹਾਂ। ਅਸੀਂ ਸਿਰਫ ਤੂੰ, ਤੂੰ ਮੀਨਸ ਦੂਜਿਆਂ ਨੂੰ ਚੇਂਜ ਕਰਨਾ ਹੈ, ਤੂੰ ਮੀਨਸ ਦੂਜਿਆਂ ਨੂੰ ਬਦਲਣਾ ਹੈ। ਮੈਂ ਤੇ ਬਦਲਿਆ ਹੋਇਆ, ਮੈਂ ਤੇ ਆਲਰੇਡੀ ਪਰਫੈਕਟ ਹਾਂ, ਇਸ ਤਰ੍ਹਾਂ ਸੋਚ ਲੈਂਦੇ ਹਾਂ ਅਸੀਂ। ਇਸ ਕਰਕੇ ਹਮੇਸ਼ਾ ਤੂੰ ਨੂੰ, ਦੂਜੇ ਨੂੰ, ਲੋਕਾਂ ਨੂੰ ਬਦਲਣ ਵਾਸਤੇ ਅਸੀਂ ਸਭ ਕੁਝ ਕਰਦੇ ਰਹਿੰਦੇ ਹਾਂ, ਪਰ ਆਪਣਾ ਧਿਆਨ ਹੀ ਨਹੀਂ ਕਰਦੇ ਕਿ ਮੇਰਾ ਕੀ ਬਣ ਰਿਹਾ ਹੈ। ਹੁਣ ਫਸਟ ਪਰਸਨ ਦੀ ਲੈਂਗੁਏਜ ਬੜੀ ਨਮਰਤਾ ਨਾਲ ਆਪਣੇ ਤੇ ਟੁਕਾ ਕੇ ਸਮਝਾਉਣ ਦਾ ਯਤਨ, ਕਿਤਨਾ ਨਮਰਤਾ ਭਾਵ ਨਾਲ, ਹੰਬਲਨੈਸ ਦੇ ਨਾਲ ਸੁਨੇਹਾ ਦੇਣ ਦਾ ਢੰਗ।
ਨਾਨਕ ਮੈਂ ਤਨ ਭੰਗ ਹੋ ਗਿਆ, ਤਾਰ ਤਾਰ ਹੋ ਗਿਆ। ਜਿਸ ਤਰ੍ਹਾਂ ਕਹਿੰਦੇ ਨਾ ਅੱਜ ਇਹ ਚੀਜ਼ ਭੰਗ ਹੋ ਗਈ ਹੈ, ਮੀਨਸ ਟੁੱਟ ਗਈ ਹੈ। ਤਾਂ ਜਦੋਂ ਐਸਾ ਸੀਨ ਅਸੀਂ ਬਣਾਉਂਦੇ ਹਾਂ, ਉਸ ਸੀਨ ਨੂੰ ਸਿੱਖਣਾ ਹੈ ਕਿ ਵੀ ਇਹ ਸਭ ਕੁਝ ਮੈਂ ਆਪਣੇ ਨਾਲ ਰਿਲੇਟ ਕਰਨਾ ਹੈ। ਮੈਂ ਤਨ ਭੰਗ, ਹੁਣ ਇਸ ਵੇਲੇ ਗੁਰੂ ਨਾਨਕ ਸਾਹਿਬ ਸਾਡੇ ਸਾਹਮਣੇ ਨਹੀਂ ਨੇ, ਸਾਨੂੰ ਹੀ ਸਮਝਾ ਰਹੇ ਨੇ, ਤਾਂ ਹੁਣ ਅਸੀਂ ਆਪਣੇ ਬਾਰੇ ਸੋਚਣਾ ਹੈ ਵੀ ਮੇਰਾ ਤਨ ਭੰਗ ਹੋ ਗਿਆ, ਪਰ ਅਸੀਂ ਦੇਖੀਏ ਮੇਰਾ ਤੇ ਤਨ ਭੰਗ ਲੱਗਦਾ ਨਹੀਂ ਪਿਆ ਮੈਨੂੰ। ਮੈਂ ਸ਼ੀਸ਼ੇ ਸਾਹਮਣੇ ਖੜਾ ਹੁੰਦਾ, ਮੈਂ ਆਪਣੇ ਆਪ ਨੂੰ ਸੁੰਦਰ ਬਣਾਉਣ ਦੇ ਯਤਨ ਕਰਦਾ, ਮੈਂ ਆਪਣੇ ਸਰੀਰ ਨੂੰ ਸਾਹਮਣੇ ਸ਼ੀਸ਼ੇ 'ਚ ਦੇਖ ਕੇ ਸੋਚਦਾ ਕਿ ਵੀ ਮੈਂ ਤੇ ਪੂਰਨ ਹਾਂ, ਮੇਰਾ ਤੇ ਤਨ ਭੰਗ ਨਹੀਂ ਹੋਇਆ, ਕੋਈ ਇੱਕ ਇੱਕ ਅੰਗ ਸਰੀਰ ਦਾ ਅਲੱਗ ਨਹੀਂ ਹੋਇਆ। ਹੁਣ ਸਮਝਾਉਂਦੇ ਨੇ ਭੰਗ ਹੋਇਆ ਕਿਸ ਤਰ੍ਹਾਂ ਹੈ, ਦਿਉਰੀ ਕਾਲੀ ਹੋਈ ਕਿਸ ਤਰ੍ਹਾਂ ਹੈ। ਹੁਣ ਪਹਿਲਾਂ ਪੱਬਰ ਨੂੰ ਸਵਾਲ ਕੀਤਾ ਸੀ, ਹੁਣ ਪੱਬਰ ਬਣ ਗਏ, ਆਪ ਬਣ ਕੇ ਪੱਬਰ ਵੱਲੋਂ ਜਵਾਬ ਦਿੰਦੇ ਨੇ ਸਾਨੂੰ ਹੀ ਸਮਝਾਉਣ ਵਾਸਤੇ, ਸਾਰੀ ਦੁਨੀਆ ਦੇ ਲੋਕਾਂ ਨੂੰ ਸਮਝਾਉਣ ਵਾਸਤੇ ਪੱਬਰ ਬਣ ਕੇ ਜਵਾਬ ਦਿੰਦੇ ਨੇ। ਪੱਬਰ ਉਹੀਓ ਕ੍ਰੀਕ, ਉਹੀਓ ਛੱਪੜ, ਉਹ ਜਿਹੜਾ ਜਿੱਥੇ ਪਾਣੀ ਆ ਕੇ ਇਕੱਠਾ ਹੁੰਦਾ ਉਹ ਜਵਾਬ ਦਿੰਦਾ ਵੀ ਮੈਂ ਸੜ ਕਿਉਂ ਗਿਆ, ਮੇਰੇ 'ਚੋਂ ਬਦਬੂ ਕਿਉਂ ਆਉਂਦੀ ਹੈ, ਮੇਰੇ ਵਿੱਚ ਫੁੱਲ ਕਿਉਂ ਨਹੀਂ ਖਿੜਦੇ, ਉਹਦਾ ਕਾਰਨ ਹੈ ਜਾਣਾ ਪਾਣੀ ਨਾ ਲਹਾਂ। ਪਹਿਲਾਂ ਕੀ ਹੁੰਦਾ ਸੀ, ਉੱਪਰਲੇ ਪਾਸਿਓਂ ਮੇਰੇ ਵਿੱਚ ਪਾਣੀ ਆਉਂਦਾ ਸੀ, ਤੇ ਜਦੋਂ ਇੱਕ ਤੁਸੀਂ ਜਿਸ ਤਰ੍ਹਾਂ ਕਿਸੇ ਭਾਂਡੇ ਵਿੱਚ ਜਾਂ ਕਿਸੇ ਗਲਾਸ ਵਿੱਚ ਪਾਣੀ ਭਰਦੇ ਜਾਓ ਤਾਂ ਦੂਜੇ ਪਾਸੋਂ ਡੁੱਲਦਾ ਜਾਏਗਾ, ਓਵਰਫਲੋ ਕਰ ਜਾਏਗਾ। ਇਸ ਤਰ੍ਹਾਂ ਮੇਰੇ ਵਿੱਚ ਉੱਤੋਂ ਪਾਣੀ ਆਉਂਦਾ ਸੀ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਟੈਕਨੀਕਲ ਲੈਂਗੁਏਜ ਵਿੱਚ ਕੈਚਮੈਂਟ ਏਰੀਆ, ਜਿੱਥੋਂ ਜਿੱਥੋਂ ਪਾਣੀ ਪੌਂਡ ਵਿੱਚ ਛੱਪੜ ਵਿੱਚ ਆਵੇ। ਜਾਣਾ ਪਾਣੀ ਨਾ ਲਹਾਂ, ਉਹ ਪਾਣੀ ਆਂਦਾ ਸੀ ਔਰ ਹੁਣ ਮੈਂ ਉਹ ਪਾਣੀ ਨਹੀਂ ਲੈਂਦਾ।